ਕੇਂਦਰ ਸਰਕਾਰ ਵੱਲੋਂ ਮਨਰੇਗਾ ਸਕੀਮ ਨੂੰ ਬਦਲ ਕੇ VBG Ram ਜੀ ਕਰਨ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਵੀ ਨਿੱਤਰ ਆਈ ਹੈ। ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੀ ਅਜਿਹੀ ਧੱਕੇਸ਼ਾਹੀ ਵਿਰੁੱਧ ਜਨਵਰੀ ਦੇ ਦੂਜੇ ਹਫ਼ਤੇ ਵਿਸ਼ੇਸ਼ ਸੈਸ਼ਨ ਬੁਲਾਉਣ ਦਾ ਫੈਸਲਾ ਕੀਤਾ ਗਿਆ। ਇਹ ਐਲਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਕੇਂਦਰ ਦੀ ਭਾਜਪਾ ਸਰਕਾਰ ਵੱਲੋਂ ਗਰੀਬਾਂ ਅਤੇ ਮਜ਼ਦੂਰਾਂ ਦੀ ਰੋਜੀ ਰੋਟੀ ਦਾ ਸਾਧਨ ਮਨਰੇਗਾ ਸਕੀਮ ਨੂੰ ਬਦਲ ਕੇ ਗਰੀਬਾਂ ਦੇ ਘਰਾਂ ਦੇ ਚੁੱਲ੍ਹੇ ਠੰਡੇ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੇਂਦਰ ਸਰਕਾਰ ਦੀ ਇਸ ਧੱਕੇਸ਼ਾਹੀ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ।
ਆ ਹੁਣ ਸੈਂਟਰ ਵਾਲੇ ਨਰੇਗਾ ਸਕੀਮ ਖਤਮ ਕਰਨ ਲੱਗੇ ਨੇ। ਦੱਸੋ, ਜਿਹੜਾ ਕੁਹਾੜਾ ਚੱਲਦਾ ਗਰੀਬ ਤੇ ਚੱਲਦਾ, ਉਹ ਕਹਿੰਦੇ ਨਰੇਗਾ ਬੰਦ ਕਰ ਦਿਓ। ਕਿੰਨੇ ਤਰੀਕੇ ਨਾਲ ਕਰਦੇ ਆ ਦੇਖੋ। ਨਰੇਗਾ 'ਚ 100 ਦਿਨ ਹੈ, ਪਹਿਲੀ ਗੱਲ ਤਾਂ 100 ਦਿਨ ਹੀ ਨਹੀਂ ਪੂਰਾ ਹੁੰਦਾ ਜੀ। ਕਿਸੇ ਪਿੰਡ 'ਚ 1% ਤੋਂ ਵੀ ਘੱਟ ਹੋਊਗਾ 100 ਦਿਨ, ਵੀ 100 ਦਿਨ ਦਿਹਾੜੀ ਮਿਲ ਜੇ। ਹੁਣ ਕਹਿੰਦੇ ਜੀ ਪਹਿਲਾਂ 90% ਸੈਂਟਰ ਦਿੰਦਾ ਸੀ, 10% ਦਿੰਦਾ ਸੀ ਸਟੇਟ। ਹੁਣ ਕਹਿੰਦੇ ਜੀ 125 ਦਿਨ ਕਰਤੇ, 60% ਦੇਊਗਾ ਸੈਂਟਰ, 40% ਸਟੇਟ। ਤੇ ਸਟੇਟਾਂ ਨੂੰ ਪੈਸੇ ਨਹੀਂ ਦਿੰਦੇ ਜੀ। ਫਿਰ ਸਟੇਟ ਆਪਦੇ ਨੋਟ ਛਾਪੇ ਹੁਣ, ਸਟੇਟ ਕਿੱਥੋਂ ਲਿਆਊਗੀ ਪੈਸੇ ਜੀ? ਫੇਰ ਨਾਲ ਇਹ ਕਰਤਾ, ਖਾਲੇ ਨਹੀਂ ਬਣਾ ਸਕਦੇ ਜੀ, ਇਹ ਇਰੀਗੇਸ਼ਨ ਦਾ ਕੰਮ ਨਹੀਂ ਲੈ ਸਕਦੇ ਤੁਸੀਂ ਨਰੇਗਾ ਵਾਲੇ ਤੋਂ, ਸਕੂਲ ਨਹੀਂ ਬਣਾ ਸਕਦੇ ਜੀ, ਕੋਈ ਕੰਸਟਰਕਸ਼ਨ ਦਾ ਕੰਮ ਨਹੀਂ ਲੈ ਸਕਦੇ ਜੀ ਤੁਸੀਂ, ਮੰਡੀ ਨਹੀਂ ਬਣਾ ਸਕਦੇ ਹੈ ਜੀ। ਆਹ ਪਾਬੰਦੀਆਂ ਲਾਤੀਆਂ ਜੀ। ਟੋਬਿਆਂ ਛੱਪੜਾਂ ਨੂੰ 5 ਸਾਲਾਂ 'ਚ ਸਿਰਫ ਇੱਕ ਵਾਰੀ ਸਾਫ਼ ਕਰ ਸਕਦੇ ਹੋ। ਨਾਲੇ ਤਾਂ ਪਾਬੰਦੀਆਂ ਲਾਤੀਆਂ ਵੀ ਆਹ ਕੰਮ ਨਹੀਂ ਕਰਾ ਸਕਦੇ, ਨਾਲੇ ਕਹਿੰਦੇ 125 ਦਿਨ, 125 ਦਿਨ ਕੀ ਕਰਾਂਗੇ? ਇੱਧਰਲੀ ਪੜੀ ਚੱਕ ਕੇ ਇੱਧਰ ਧਰ ਦਿੰਦੇ ਨੇ, ਮਹੀਨੇ ਬਾਅਦ ਇੱਧਰਲੀ ਪੜੀ ਚੱਕ ਕੇ ਇੱਧਰ ਧਰ ਦਿੰਦੇ ਨੇ, ਕਹਿੰਦੇ ਨਰੇਗਾ ਦਾ ਕੰਮ ਹੋ ਗਿਆ, ਵਿਕਾਸ ਦਾ ਕੰਮ ਚੱਲ ਰਿਹਾ। ਮਜ਼ਾਕ ਬਣਾਇਆ ਦੇਸ਼ ਦਾ ਯਾਰ ਇਹਨਾਂ ਨੇ। ਅਸੀਂ ਸਪੈਸ਼ਲ ਸੈਸ਼ਨ ਬੁਲਾ ਰਹੇ ਹਾਂ ਜਨਵਰੀ ਦੇ ਸੈਕੰਡ ਵੀਕ 'ਚ ਕਿ ਨਰੇਗਾ ਵਾਲੇ ਗਰੀਬਾਂ ਦਾ ਤੁਸੀਂ ਨਾ ਬੁਰਕੀਆਂ ਖੋਹੋ ਉਹਨਾਂ ਦੇ ਮੂੰਹਾਂ 'ਚੋਂ। ਤੇ ਹਰ ਚੀਜ਼ ਜਿਹੜਾ ਕੁਹਾੜਾ ਚੱਲਦਾ ਗਰੀਬ ਤੇ ਚੱਲਦਾ, ਅਮੀਰਾਂ ਨੂੰ ਸਬਸਿਡੀਆਂ, ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ, ਗਰੀਬੀਆਂ ਰਹਿੰਦੀਆਂ ਵਿਹੜਿਆਂ ਬਸਤੀਆਂ 'ਚ ਤੇ ਸਬਸਿਡੀਆਂ ਮਿਲ ਰਹੀਆਂ ਅੰਬਾਨੀਆਂ ਅਡਾਨੀਆਂ ਨੂੰ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜ੍ਹੀ ਜਾਂਦੇ ਨੇ। ਓਏ ਉਹਨਾਂ ਦਾ ਵੀ ਤੂੰ ਹੀ ਰੱਬ ਐ, ਮੈਨੂੰ ਜਵਾਬ ਤਾਂ ਦੇ, ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਉਹਨਾਂ ਦੀ ਕਾਹਦੀ ਦੀਵਾਲੀ ਹੈ ਗਰੀਬਾਂ ਦੀ? ਉਹ ਤਾਂ ਜੇ ਜਾਣਗੇ ਦਿਹਾੜੀ ਤੇ ਤਾਂ ਰੋਟੀ ਪੱਕੂਗੀ ਜੀ। ਉਹਨਾਂ ਦੀਆਂ ਪਹਿਲਾਂ ਅਗਨੀਵੀਰ ਲਿਆਂਦਾ ਜੀ, ਫੌਜ 'ਚ ਕਹਿੰਦੇ ਬਹੁਤ ਖਰਚਾ ਹੁੰਦਾ ਹੈ, ਅਗਨੀਵੀਰ ਲਿਆਂਦਾ ਜੀ। 18 ਸਾਲ ਦੇ ਭਰਤੀ ਹੋ ਜਾਓ, 1 ਸਾਲ ਦੀ ਟ੍ਰੇਨਿੰਗ ਹੈ, 22 ਸਾਲ ਦੇ ਸਾਬਕਾ ਬਣ ਕੇ ਆ ਜਾਓ ਉੱਥੋਂ। 3 ਸਾਲਾਂ 'ਚ ਕੀ ਕਰ ਲੂਗਾ ਜਵਾਕ ਜੀ? ਨਾ ਉਹ ਇੱਧਰ ਦਾ ਜਦੋਂ ਆ ਗਿਆ ਉਹ ਆ ਹੁਣ 2026 ਦੀ ਅਪ੍ਰੈਲ 'ਚ ਪਹਿਲਾ ਬੈਚ ਰਿਟਾਇਰ ਹੋ ਕੇ ਆ ਰਿਹਾ ਪੰਜਾਬ 'ਚ। ਸਾਨੂੰ ਇਹ ਲੱਗਿਆ ਪਿਆ ਹੁਣ ਇਹਨਾਂ ਦਾ ਕੀ ਕਰਾਂਗੇ ਹੁਣ, ਕਿਉਂਕਿ ਹਥਿਆਰਾਂ ਦੀ ਟ੍ਰੇਨਿੰਗ ਹੈਗੀ ਆ ਉਹਨਾਂ ਕੋਲੇ।
ਫਿਰ ਉਹਨਾਂ ਨੂੰ ਕਿੱਥੇ ਰੱਖਾਂਗੇ? ਪੰਜਾਬ ਪੁਲਿਸ ਵਾਲਾ ਜਦਾਂ ਚੈਨਲ ਖੋਲ੍ਹਣਾ ਪਊਗਾ, ਨਹੀਂ ਤਾਂ ਮਿਸਯੂਜ਼ ਹੋਊਗਾ, ਉਹ ਕੋਈ ਨਾ ਕੋਈ ਭੈੜੀ ਸੰਗਤ ਵਾਲੇ ਲੈ ਜਾਣਗੇ ਵੀ ਆ ਜਾ, ਤੇਰੇ ਕੋਲ ਟ੍ਰੇਨਿੰਗ ਹੈਗੀ ਹੈ। ਆਹ ਕਰ ਰਹੀ ਹੈ ਸੈਂਟਰ ਸਰਕਾਰ ਸਾਡੇ ਨਾਲ। 22 ਸਾਲ ਦੇ ਜਵਾਕ ਨੂੰ ਸਾਬਕਾ ਫੌਜੀ ਬਣਾ ਕੇ ਭੇਜ ਰਹੇ ਨੇ ਉੱਥੋਂ। ਅੱਛਾ, ਫਿਰ ਕਹਿੰਦੇ ਜੀ ਜੇ ਇਹਦੇ ਗੋਲੀ ਵੱਜ ਗਈ, ਇਹ ਸ਼ਹੀਦ ਨਹੀਂ ਹੈਗਾ। ਕਮਾਲ ਹੈ ਯਾਰ। ਆ ਨਾਲ ਦੇ ਮੋਰਚੇ 'ਚ ਜਿਹੜਾ ਰੈਗੂਲਰ ਫੌਜੀ ਹੈ, ਇਹਦੇ 'ਚ ਅਗਨੀਵੀਰ ਹੈ, ਉਧਰੋਂ ਪਾਕਿਸਤਾਨ ਵਾਲਿਆਂ ਨਾਲ ਜਾਂ ਕਿਸੇ ਮੁਲਕ ਨਾਲ ਲੜਾਈ ਲੱਗ ਗਈ, ਉਹਨਾਂ ਨੇ ਗੋਲੀਆਂ ਚਲਾਤੀਆਂ, ਜਿਹੜੀ ਗੋਲੀ ਅਗਨੀਵੀਰ ਦੇ ਲੱਗ ਗਈ ਉਹ ਸ਼ਹੀਦ ਨਹੀਂ ਹੈਗਾ। ਕੀ ਗੱਲ ਜੀ? ਗੋਲੀਆਂ ਐਂ ਦੇਖਦੀ ਹੈ ਵੀ ਮੈਂ ਕੱਚੇ ਮੁਲਾਜ਼ਮ ਦੇ ਵੱਜਣਾ ਜਾਂ ਮੈਂ ਪੱਕੇ ਦੇ ਵੱਜਣਾ? ਜਿਹੜਾ ਦੇਸ਼ ਵਾਸਤੇ ਜਾਨ ਦੇਤੀ ਜਿਹਨੇ, ਉਹਨੂੰ ਸ਼ਹੀਦ ਕਿਉਂ ਨਹੀਂ ਮੰਨਦੇ ਵੀ ਤੁਸੀਂ? ਮਾਂ ਦਾ ਪੁੱਤ ਗਿਆ, ਘਰਦਿਆਂ ਦਾ ਪੁੱਤ ਗਿਆ, ਕਿਸੇ ਦਾ ਸਿਰ ਦਾ ਸਾਈਂ ਗਿਆ, ਕਿਸੇ ਦਾ ਰੱਖੜੀ ਵਾਲਾ ਗੁੱਟ ਗਿਆ, ਤੇ ਤੁਸੀਂ ਕਹਿੰਦੇ ਇਹ ਸ਼ਹੀਦ ਨਹੀਂ ਹੈਗਾ ਜੀ, ਇਹ ਕਿਉਂਕਿ ਸਾਡੀ ਸਕੀਮ 'ਚ ਨਹੀਂ ਆਉਂਦਾ। ਤੁਹਾਡੀਆਂ ਸਕੀਮਾਂ ਨਾਲ ਸ਼ਹੀਦ ਹੋਣਗੇ? ਸਾਡੇ ਪਾਕਿਸਤਾਨ ਨਾਲ ਜਦੋਂ 1947 'ਚ ਵੰਡ ਹੋਈ ਹੈ, 10 ਲੱਖ ਬੰਦਾ ਮਰ ਗਿਆ। ਕੌਣ ਮਰੇ ਜੀ? ਪੰਜਾਬੀ। ਆਪਣੇ ਨਾਨੇ ਨਾਨੀਏ ਮਰੇ ਆ, ਆਪਣੇ ਦਾਦੇ ਪੜਦਾਦੇ ਆਪਣੇ ਮਰੇ ਆ, ਇਹਨਾਂ ਨੂੰ ਕੁਝ ਵੀ ਨਹੀਂ ਹੋਇਆ। ਉਹ ਲੜਾਈ ਜੰਮੂ ਕਸ਼ਮੀਰ ਹੁੰਦੀ ਹੈ, ਪਿੰਡ ਸਾਡੇ ਵਾਲੇ ਠਾ ਲੈਂਦੇ ਨੇ, ਚਲੋ ਜੀ ਫੌਜ ਦੇ ਪਿੰਡ ਖਾਲੀ ਕਰ ਦੋ, ਲੜਾਈ ਲੱਗੂਗੀ। ਲੈ, ਕਿੰਨੀ ਕੁ ਵਾਰੀ ਸਾਨੂੰ ਉਜਾੜੀ ਜਾਓਗੇ ਯਾਰ, ਬੱਸ ਕਰੋ ਹੁਣ। ਸੋ ਮੈਂ ਤਾਂ ਹਮੇਸ਼ਾ ਪੰਜਾਬ ਦੀ ਜਿਹੜੀ ਗੱਲ ਹੈ ਜਿੱਥੇ ਵੀ ਰੱਖਣੀ ਪੈਂਦੀ ਹੈ, ਮੈਂ ਧੜੱਲੇ ਨਾਲ ਰੱਖਦਾ, ਮੈਨੂੰ ਕੋਈ ਡਰ ਨਹੀਂ। ਹਿੱਕ ਤੇ ਥਾਪੜ ਕੇ ਆਪਾਂ ਕਹੀਦਾ ਭਈ ਆਹ ਪੰਜਾਬ ਦਾ ਹੱਕ ਹੈ, ਅਸੀਂ ਭੀਖ ਨਹੀਂ ਮੰਗਦੇ, ਅਸੀਂ ਆਪਣਾ ਹੱਕ ਮੰਗਦੇ ਹਾਂ। ਤੇ ਪੰਜਾਬ ਜਿਹੜਾ ਉਹਨੇ ਦੇਸ਼ ਦੀ ਆਜ਼ਾਦੀ 'ਚ ਸਭ ਤੋਂ ਵੱਧ ਯੋਗਦਾਨ ਪਾਇਆ। ਪੰਜਾਬ ਹੈ ਜਿਹੜਾ ਉਹਨੇ ਹਰੇ ਇਨਕਲਾਬ 'ਚ ਸਭ ਤੋਂ ਵੱਡਾ ਯੋਗਦਾਨ ਹੈ। ਸਾਡੀਆਂ ਤੁਸੀਂ ਝੋਨਾ ਸਾਥੋਂ ਬਿਜਵਾ ਕੇ ਸਾਡਾ ਪਾਣੀ ਧਰਤੀ ਦਾ ਖਤਮ ਕਰਕੇ ਹੁਣ ਕਹਿੰਦੇ ਝੋਨਾ ਤੁਸੀਂ ਨਾ ਬੀਜਿਆ ਕਰੋ, ਪਰਚੇ ਕਰਾਂਗੇ ਤੁਹਾਡੇ ਤੇ। ਇਹ ਕੋਈ ਗੱਲ ਹੈ ਯਾਰ? ਮੌਲੇ ਬਲਦ ਵਾਂਗੂ ਛੱਡਣ ਲੱਗੇ ਸਾਨੂੰ ਤੁਸੀਂ ਕੰਮ ਲੈ ਕੇ। ਸੋ ਇਸ ਕਰਕੇ ਪੰਜਾਬ ਹਮੇਸ਼ਾ ਨੰਬਰ 1 ਹੈਗਾ, ਨੰਬਰ 1 ਰੱਖਾਂਗੇ ਇਹਨੂੰ, ਤੇ ਪੰਜਾਬ ਨੰਬਰ 1 ਰਹੂਗਾ ਤਾਂ ਦੇਸ਼ ਨੰਬਰ 1 ਬਣੂਗਾ।